ਕੀ ਨਾਂ ਹੈ ਤੁਹਾਡਾ ਜੀ?
ਸ਼ਿੰਗਾਰਾ ਸਿੰਘ ਜੀ।
ਸ਼ਿੰਗਾਰਾ ਸਿੰਘ ਜੀ, ਕੀ ਹੋਇਆ ਸੀ ਤੁਹਾਨੂੰ?
ਮੇਰੇ ਜੀ ਬਲੱਡ ਵੱਧ ਗਿਆ ਸੀ।
ਬਲੱਡ ਵਧਣ ਤੋਂ ਬਾਅਦ ਕੀ ਹੋਇਆ ਤੁਹਾਨੂੰ, ਕੀ ਪ੍ਰੋਬਲਮ ਆ ਗਈ?
ਇਹ ਮੇਰੀ ਬਾਂਹ ਰੁਕ ਗਈ ਸੀ।
ਅੱਛਾ, ਹੋਰ ਅੱਗੇ ਲੱਤ ਜਾਂ ਰੁਕ ਗਈ ਸੀ?
ਹਾਂ ਜੀ।
ਤੇ ਬੋਲਿਆ ਜਾਂਦਾ ਸੀ?
ਨਾ ਜੀ।
ਬੋਲਿਆ ਨਹੀਂ ਸੀ ਜਾਂਦਾ।
ਨਹੀਂ।
ਫਿਰ ਤਾਂ ਤੁਸੀਂ ਇੱਥੇ ਧੀਰਾ ਪੱਤਰਾ ਡਾਕਟਰ ਪ੍ਰਗਟ ਕੋਲ ਕਿਵੇਂ ਆਏ? ਕਿਹਨੇ ਦੱਸਿਆ ਤੁਹਾਨੂੰ?
ਸਾਨੂੰ ਜੀ ਉਹ ਜੱਜ ਸਿੰਘ।
ਜੱਜ ਸਿੰਘ ਨੇ ਦੱਸਿਆ ਤੁਹਾਨੂੰ। ਉਹ ਕੌਣ ਹੈ?
ਸਾਡਾ ਪ੍ਰਾਹੁਣਾ ਜੀ।
ਅੱਛਾ, ਉਹਨਾਂ ਨੂੰ ਪਤਾ ਸੀ ਪਹਿਲਾਂ?
ਹਾਂਜੀ, ਹਾਂਜੀ।
ਅੱਛਾ।
ਉਹ ਉੱਥੋਂ ਉਹਨਾਂ ਦੇ ਪਿੰਡੋਂ ਬਚਿਆ ਸੀ ਇੱਕ ਮਰੀਜ਼।
ਉਹਨਾਂ ਦਾ ਕਿਹੜਾ ਪਿੰਡ ਸੀ?
ਉਹਨਾਂ ਦਾ।
ਗਜਨੀਵਾਲ ਤੋਂ ਪਹਿਲਾਂ ਮਰੀਜ਼ ਬਚਿਆ ਸੀ?
ਹਾਂਜੀ, ਹਾਂਜੀ।
ਠੀਕ ਹੈ, ਉਹਨਾਂ ਤਾਂ ਲੈ ਕੇ ਆਂਦਾ ਤੁਹਾਨੂੰ?
ਤਾਂ ਲੈ ਕੇ ਆਏ ਸੀ।
ਫਿਰ ਉਸ ਤੋਂ ਬਾਅਦ ਤੁਸੀਂ ਕਿਵੇਂ ਠੀਕ ਹੋਏ?
ਅਸੀਂ ਜੀ ਉਹ ਤੇਰੇ ਕੋਲ ਆਏ ਸੀ ਅਸੀਂ ਜੀ।
ਹਾਂ।
ਤੇ ਇਹ ਮੇਰੀ ਬਾਂਹ ਵੀ ਰੁਕ ਗਈ ਸੀ। ਤੇ ਹੁਣ ਮੈਂ ਬਿਲਕੁਲ ਠੀਕ ਹਾਂ ਜੀ।
ਠੀਕ ਹੈ, ਤੁਰ ਸਕਦੇ ਵਧੀਆ?
ਹਾਂਜੀ, ਹਾਂਜੀ।
ਅੱਛਾ, ਮਾੜਾ ਤੁਰ ਕੇ ਦਿਖਾਓਗੇ?
ਠੀਕ ਹੈ ਜੀ।
ਤੁਰ ਕੇ ਦਿਖਾਓ। ਬੰਦ। ਚਲੋ, ਆ ਜਾਓ, ਬੈਠ ਜਾਓ। ਹੁਣ ਤੁਹਾਨੂੰ ਕੋਈ ਪ੍ਰੋਬਲਮ ਨਹੀਂ, ਠੀਕ ਹੈ?
ਠੀਕ ਹੈ ਜੀ।
ਅੱਛਾ, ਤੇ ਹੋਰ ਕੀ ਸੰਦੇਸ਼ ਦਿਓਗੇ ਲੋਕਾਂ ਨੂੰ ਤੁਸੀਂ, ਜਨਤਾ ਨੂੰ?
ਅਸੀਂ ਕਹਾਂਗੇ ਵੀ ਡਾਕਟਰ ਸਾਹਿਬ ਇੱਥੇ ਆਓ ਤੇ ਇੱਥੋਂ ਦਵਾਈ ਲੈ ਜਾਓ, ਬਿਲਕੁਲ ਠੀਕ ਹੋ ਜਾਏਗਾ ਬੰਦਾ।
ਤੁਹਾਡੇ ਚ ਪਹਿਲਾਂ ਵੀ ਮਰੀਜ਼ ਠੀਕ ਹੋ ਗਏ, ਤੁਸੀਂ ਵੀ ਠੀਕ ਹੋ ਗਏ।
ਹਾਂਜੀ, ਹਾਂਜੀ।
ਇਹ ਕਿਹੜਾ ਪਿੰਡ ਹੈਗਾ?
ਸਾਡਾ ਜੀ ਧਰਮੋਂ ਵਾਲਾ ਜੀ।
ਧਰਮੋਂ ਵਾਲਾ ਤੁਹਾਡਾ ਪਿੰਡ ਹੈ। ਸੋ ਹਾਂ, ਬਸ ਇੰਨੀ ਬਹੁਤ।